ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਤੇ ਰੱਖਣ ਜੀ। ਤੇ ਮੈਂ ਫਿਰਦੇ ਇਸ ਟਾਈਮ ਵਾਕ ਦੇ ਉੱਤੇ, ਪਿੰਡ ਆ ਗਏ ਸੀ ਤੇ ਕੱਲ੍ਹ ਨੂੰ ਜਾਣਾ ਜੀ ਅਸੀਂ ਪਟਿਆਲੇ ਵਿਆਹ ਤੇ। ਬਹੁਤ ਘੈਂਟ ਵਿਆਹ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਅੱਜ ਅਸੀਂ ਜਾਣਾ ਭਾਈ ਕੇਰੇ। ਭਾਈ ਕੇਰੇ ਪਿੰਡ ਨਾਲ ਬਹੁਤ ਜ਼ਿਆਦਾ ਜੁੜ ਗਈਆਂ ਮੇਰੀਆਂ ਵੀ, ਤੇ ਵੈਸੇ ਤੁਸੀਂ ਸਾਰਿਆਂ ਨੇ ਭਾਈ ਕੇਰਾ ਪਿੰਡ ਪੱਕੇ ਹੀ ਵੇਖਿਆ ਹੋਣਾ ਫਿਲਮਾਂ 'ਚ। ਉੱਥੇ ਪਿੰਦਰ ਢਿੱਲੋਂ ਬਾਈ ਜੀ ਹੈ, ਦਵਿੰਦਰ ਢਿੱਲੋਂ ਬਾਈ ਜੀ ਹੈ, ਤੇ ਆਪਣੇ ਵੱਡੇ ਭਰਾ, ਬੜਾ ਪਿਆਰ ਆ ਉਹਨਾਂ ਨਾਲ ਆਪਣਾ, ਤੇ ਉਹਨਾਂ ਨੂੰ ਤੁਸੀਂ ਫਿਲਮਾਂ 'ਚ ਵੀ ਵੇਖਿਆ ਹੋਣਾ। ਉਹਨਾਂ ਦੀ ਹਵੇਲੀ ਜਾਣਾ, ਇੱਕ ਦੋ ਕੰਮ ਹੈ। ਉਹ ਪਿੰਡ ਆਏ ਸੀ ਉਦੋਂ ਮੈਂ ਹੈ ਨਹੀਂ ਸੀਗਾ, ਕੋਈ ਲੋਕੇਸ਼ਨਾਂ ਵੇਖਣੀਆਂ ਸੀਗੀਆਂ ਉਹਨਾਂ ਦਾ, ਮਤਲਬ ਪ੍ਰੋਡਕਸ਼ਨ ਦਾ ਕੰਮ ਵੀ ਹੈ। ਤੇ ਅੱਜ ਬਾਈ ਵਰਗਿਆਂ ਕੋਲ ਜਾਂਦੇ ਹਾਂ ਤੇ ਜਿੰਨਾ ਕੁ ਪੋਸੀਬਲ ਹੋਇਆ ਉਨੀ ਕੁ ਤੁਹਾਨੂੰ location ਦਿਖਾਵਾਂਗੇ। ਬੜੀ ਵਧੀਆ location ਹੈ, ਜਿੱਥੇ ਬਹੁਤ ਨਾਮੀ ਫਿਲਮਾਂ shoot ਹੋਈਆਂ, ਤੇ ਜਿਵੇਂ ਲਾਹੌਰੀਆ, ਸ਼ੌਂਕਣ ਸ਼ੌਂਕਣੇ, ਹੋਰ ਵੀ ਕਈ ਫਿਲਮਾਂ shoot ਹੋਈਆਂ। ਅੱਜ ਤੁਹਾਨੂੰ ਉਹ ਦਿਖਾਵਾਂਗੇ ਤੇ ਆਨੰਦ ਮਾਣਿਓ। ਬਾਕੀ ਜਦੋਂ ਅਸੀਂ ਉਹ ਭੂਤਾਂ ਦੀ film ਬਣਾਈ ਸੀ, ਇੱਕ ਉਹਦਾ ਕਲਿੱਪ ਪਿਆ, ਉਹ ਵੀ ਵਿੱਚ ਐਡ ਕਰਾਂਗੇ, ਉਹ ਵੀ ਤੁਸੀਂ ਵੇਖਿਓ। ਤੇ ਬਾਕੀ ਹੁਣ ਵੇਖੋ ਖੇਤਾਂ ਦਾ ਨਜ਼ਾਰਾ। ਵਾਹ ਜੀ ਵਾਹ, ਕਿਆ ਨਜ਼ਾਰਾ। ਵਾਹਣ ਮੁਣ ਤਿਆਰ ਹੋ ਗਏ, ਕਣਕਾਂ ਕੁਣਕਾਂ ਲੋਕਾਂ ਨੇ ਬੀਜਤੀਆਂ। ਸੋਹਣੇ ਮੇਰੇ ਪਿੰਡ ਦੇ ਖੇਤ ਤੇ ਸੋਹਣੇ ਰਾਹ, ਸੋਹਣੀਆਂ ਸੜਕਾਂ। ਰਾਹ ਤਾਂ ਹੁਣ ਕਰ ਰਹੇ ਨਹੀਂ, ਸੜਕਾਂ ਹੀ ਬਣ ਗਈਆਂ। ਇੱਕ ਦੋ ਰਾਹ ਕੱਚੇ ਆ ਸਾਡੇ ਪਿੰਡ, ਇੱਕ ਤਾਂ ਆਹ ਕੱਚਾ ਹੈ। ਤੇ ਖੇਤਾਂ ਨੂੰ ਜਾਂਦਾ ਹੂੰ ਗਾਂਹ ਜਾ ਕੇ ਚੜ੍ਹ ਜਾਂਦਾ ਸਹਿਣਾ ਖੇੜਾ, ਤੇ ਜਿਹੜੀ ਆਹੀ ਰੋਡ ਇਸੇ ਤੇ, ਤੇ ਇੱਕ ਹੈਗਾ ਉਧਰ ਕੱਚਾ, ਦੋ ਹੀ ਰਹਿ ਗਏ, ਬਾਕੀ ਤਕਰੀਬਨ ਪੱਕੇ ਆ। ਤੇ ਹੁਣ ਇਸ ਟਾਈਮ ਤੁਹਾਨੂੰ ਪਤਾ ਹੀ ਵੀ ਕਣਕਾਂ ਕੁਣਕਾਂ ਬੀਜੀਆਂ ਗਈਆਂ, ਤੇ ਥੋੜ੍ਹੇ ਦਿਨਾਂ ਤੱਕ ਫਿਰ ਹਰਿਆਲੀ ਆਊਗੀ। ਫਿਲਹਾਲ ਧੁੱਪ ਹੁਣ ਚੰਗੀ ਲੱਗਣ ਲੱਗ ਗਈ ਹੈ, ਪਰ ਠੰਡ ਨਹੀਂ ਉਵੇਂ ਹੋਈ। ਹੁਣ ਪੋਹ ਦਾ ਮਹੀਨਾ ਆਉਣ ਵਾਲਾ ਹੈ ਤੇ ਉਦੋਂ ਠੰਡ ਹੋ ਹੀ ਜਾਂਦੀ ਹੁੰਦੀ ਹੈ, ਪਰ ਐਤਕੀ ਲੱਗਦਾ ਨਹੀਂ ਵੀ ਉਵੇਂ ਠੰਡ ਹੋਊਗੀ ਤੇ ਜਾਂ ਫਿਰ ਨਜਾਇਜ਼ ਹੀ ਪਛੇਤੀ ਜਾਊਗੀ। ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੂਗਾ ਕਿ ਕੀ ਸਿਸਟਮ ਹੈ। ਠੰਡ ਹੋਣੀ ਬਹੁਤ ਜ਼ਰੂਰੀ ਹੈ ਕਣਕਾਂ ਵਾਸਤੇ ਵੀ, ਬਾਕੀ ਤੁਸੀਂ ਆਪ ਵੱਧ ਸਿਆਣੇ ਹੋ। ਤੇ ਬਾਕੀ ਕਿਆ ਵਧੀਆ ਹਵਾ ਚੱਲ ਰਹੀ ਹੈ ਅੱਜ, ਪੂਰਾ ਵਧੀਆ ਮੌਸਮ ਹੈ। ਜਾਂ ਤਾਂ ਮੌਸਮ ਐਂ ਜਿਹੀ ਰਹੇ ਬਾਹਲਾ ਵਧੀਆ। ਜ਼ਿਆਦਾ ਠੰਡ ਵੀ ਕਈ ਵਾਰੀ ਖਰਾਬ ਕਰਦੀ ਹੈ ਤੇ ਜ਼ਿਆਦਾ ਗਰਮੀ ਤਾਂ ਕਰਦੀ ਕਰਦੀ ਹੈ। ਵੈਸੇ ਮੈਨੂੰ ਤਾਂ ਠੰਡ ਜ਼ਿਆਦਾ ਪਸੰਦ ਹੈ। ਠੰਡ ਲੱਗੂਗੀ ਤਾਂ ਬੰਦਾ ਕੋਈ ਇੱਕ ਦੋ ਉੱਤੇ ਹੋਰ ਪਾ ਲੂਗਾ। ਗਰਮੀ 'ਚ ਬੰਦਾ ਬਾਹਰ ਤੁਰਨਾ ਫਿਰਨਾ ਔਖਾ ਹੋ ਜਾਂਦਾ ਬੰਦੇ ਦਾ, ਤੇ ਠੰਡ ਵੈਸੇ ਨਜ਼ਾਰਾ, ਨਾਲੇ ਵਧੀਆ ਖਾਣ ਪੀਣ ਨੂੰ ਸਰ੍ਹੋਂ ਦਾ ਸਾਗ, ਭਾਵੇਂ ਨੌਨ ਵੈਜ ਖਾ ਲਓ, ਨਾ ਕੋਈ ਖਰਾਬ ਕਰੇ ਚੀਜ਼। ਸੁਣਦਾ ਨਾ ਹਾਰਨ, ਇਹ ਪਿੰਡਾਂ ਦੀਆਂ ਬੱਸਾਂ ਜਾਂ ਆਪਣੇ ਆਮ ਬੱਸਾਂ ਹੁੰਦੀਆਂ, ਉਹਨਾਂ ਦੇ ਜ਼ਿਆਦਾਤਰ ਹਾਰਨ ਗਾਣੇ ਤਰਜ਼ 'ਤੇ ਹੁੰਦੇ ਆ। ਕੈਨੇਡਾ ਵਾਲਿਆਂ ਨੂੰ ਤਾਂ ਇਹ ਚੀਜ਼ ਬਹੁਤ ਮਤਲਬ ਯਾਦ ਆਉਂਦੀ ਹੋਣੀ ਹੈ, ਮਿਸ ਕਰਦੇ ਹੋਣੇ ਆ। ਵੈਸੇ ਹੁਣ ਉੱਥੇ ਵੀ ਕਈ ਬੰਦੇ ਆਪਣੇ ਜਿਹੜਾ ਪੰਜਾਬੀ ਵਿਰਸਾ ਉਹ ਲਈ ਜਾਂਦੇ ਆ।
ਪਰ ਪੰਜਾਬ ਤਾਂ ਪੰਜਾਬ ਹੀ ਹੈ, ਤੁਹਾਨੂੰ ਪਤਾ ਹੀ ਹੈ। ਬਾਕੀ ਦੋਸਤੋ ਗੱਲ ਆਇਆ ਵੀ ਹੁਣ ਮਨਪ੍ਰੀਤ ਦਾ ਮੈਨੂੰ ਫੋਨ ਆ ਗਿਆ ਸੀਗਾ ਤੇ ਥੋੜ੍ਹੇ ਸਮੇਂ ਦੇ ਵਿੱਚ ਵਿੱਚ ਅਸੀਂ ਨਿਕਲਾਂਗੇ ਤੇ ਫਿਰ ਤੁਹਾਨੂੰ ਦਿਖਾਵਾਂਗੇ ਪਿੰਦਰ ਬਾਈ ਦੀ ਹਵੇਲੀ, ਜਿੰਨੀ ਵੀ ਪੋਸੀਬਲ ਹੋਈ, ਕਿਉਂਕਿ ਹੁਣ ਫੈਮਿਲੀ ਰਹਿੰਦੀ ਉੱਥੇ। ਬਾਕੀ ਜਾ ਕੇ ਵੇਖਦੇ ਹਾਂ ਕੀ ਹਾਲਾਤ ਬਣਦੇ ਆ। ਤੇ ਬਾਕੀ ਬਾਈ ਦਾ ਬੇਟਾ ਵੀ ਆਪਣਾ ਬਾਲੀਵੁੱਡ 'ਚ ਕੰਮ ਕਰਦੇ ਆ, ਜਿਹੜੀ ਹੈਗੀ ਆਪਣੀ ਤਮੰਨਾ ਬਾਲੀਵੁੱਡ ਦੀ ਤਾਮਿਲ ਦੀ ਐਕਟਰੈਸ ਹੈ, ਉਹਨਾਂ ਨਾਲ ਵੀ ਉਹਨਾਂ ਨੇ ਕੰਮ ਕਰਿਆ। ਤੇ ਖੁਸ਼ੀ ਹੁੰਦੀ ਜਦੋਂ ਆਪਦਾ ਬੰਦਾ ਇੰਨੇ ਉੱਚੇ ਲੈਵਲ 'ਤੇ ਜਾਂਦਾ। ਬਾਕੀ ਸਾਡੇ ਇਨਕਲਾਬ ਸਿੰਘ ਸੰਧੂ ਸਾਹਿਬ, ਜਿਨ੍ਹਾਂ ਨੇ ਜ਼ਿੰਦਗੀ 'ਚ ਬਹੁਤ ਸਟਰਗਲ ਕਰਿਆ, ਉਹ ਬੰਦਾ ਬਾਈ ਬਹੁਤ ਜ਼ਿਆਦਾ ਮੋਟਾ ਸੀ, ਇੱਕ ਕੁਆਂਟਲ ਮੈਨੂੰ ਲੱਗਦਾ ਪੱਚੀ ਤੀਹ ਕਿਲੋ weight ਹੋਣਾ। ਅੱਜ ਉਹ ਪੂਰਾ ਫਿੱਟ ਬੰਦਾ ਤੇ ਡੱਬੀਆਂ ਬਣਾਈ ਬੈਠਾ ਹੱਥ ਸਰੀਰ ਦੇ ਉੱਤੇ। ਤੇ ਮੈਨੂੰ ਬੜੀ ਖੁਸ਼ੀ ਹੁਣ ਜਿਹੜਾ ਜ਼ੀ ਜ਼ੀ ਵਾਲਿਆਂ ਦਾ ਚੈਨਲ ਹੈ, ਉਹਦੇ ਇੱਕ ਸੀਰੀਅਲ 'ਚ ਕੰਮ ਕਰ ਰਿਹਾ ਤੇ ਬਹੁਤ ਖੁਸ਼ੀ ਹੁੰਦੀ ਜਿੰਨੀ ਵੀ ਕਹਿ ਦਈਏ ਆਪਾਂ। ਤੇ ਬਾਕੀ ਬਈ ਸਰਪੰਚ ਨੇ ਮੈਨੂੰ ਲੱਗਦਾ ਸਹੁੰ ਚੱਕ ਲਈ ਹੋਣੀ ਹੈ, ਐਮ ਐਲ ਏ ਸਾਹਿਬ ਨੇ ਵੀ ਚੱਕ ਲਈ, ਤੇ ਸਾਰਿਆਂ ਨੂੰ ਵਧਾਈਆਂ। ਤੇ ਮੈਂ ਇਹੀ ਉਮੀਦ ਕਰਦਾ ਵੀ ਸਾਰੇ ਵਧੀਆ ਸੱਚੇ ਦਿਲੋਂ ਪਿੰਡ ਦਾ ਤੇ ਆਪਦੇ ਜਿਹੜਾ ਹੈਗਾ ਜਿੰਨਾ ਵੀ ਹਲਕੇ 'ਚ ਪਿੰਡ ਪੈਂਦੇ ਆ, ਐਮ ਐਲ ਏ ਸਾਹਿਬ ਵੀ ਵਿਕਾਸ ਕਰਨ, ਤਾਂ ਜੋ ਜਿਹਨਾਂ ਨੇ ਵੋਟਾਂ ਹੁਣ ਨਹੀਂ ਪਾਈਆਂ ਗਾਂਹ ਨੂੰ ਵੀ ਇਹਨਾਂ ਨੂੰ ਪਾਉਣ। ਉਹ ਹੁਣ ਅਸੀਂ ਜਾ ਰਹੇ ਹਾਂ ਜੀ ਪਿੰਡ ਭਾਈ ਕੇਰਾ, ਜੋ ਮਾਣੀ ਖੇੜੇ ਦੇ ਜਮਾਂ ਨਾਲ ਹੈ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੀ ਹੈ, ਬਲਾਕ ਲੰਬੀ ਹੈ ਸਾਡੇ ਵਾਲਾ, ਤੇ ਸਾਡੇ ਪਿੰਡ ਤੋਂ ਕੋਈ ਵੀਹ ਪੱਚੀ ਕਿਲੋਮੀਟਰ ਦੂਰ ਹੈ। ਉੱਥੇ ਜਾਣ ਦਾ ਕਾਰਨ ਆਏ ਆ ਵੀ ਇੱਕ ਤਾਂ ਉੱਥੇ ਜਿਹੜੀ Location ਆ ਤੁਹਾਨੂੰ ਉਹ ਦਿਖਾਉਣੀ ਹੈ, Location ਬੜੀ ਜ਼ਬਰਦਸਤ ਬਣੀ ਹੋਈ ਹੈ, ਤੇ ਇੱਕ ਦੋ ਕੰਮ ਹੋਰ ਆ ਉਹ ਵੀ ਕਰਾਂਗੇ। ਅਸਲ ਬਾਈ ਪਿੰਦਰ ਢਿੱਲੋਂ ਦੀ ਉਹ ਹਵੇਲੀ ਹੈ ਪੁਰਾਣੀ, ਤੇ ਬਾਈ ਨੇ ਬੜੀ ਮੇਨਟੇਨ ਕਰੀ ਹੋਈ ਹੈ। ਤੇ ਜਦੋਂ ਅਸੀਂ ਜਾਵਾਂਗੇ ਤੁਹਾਨੂੰ ਦਿਖਾਵਾਂਗੇ, ਤੁਹਾਨੂੰ ਪਤਾ ਲੱਗ ਜੂਗਾ ਉੱਥੇ ਕਿਹੜੀਆਂ ਕਿਹੜੀਆਂ ਫਿਲਮਾਂ shoot ਹੋਈਆਂ ਤੇ ਅੱਗੇ ਵੀ ਹੋਣ ਜਾ ਰਹੀਆਂ ਕਾਫੀ ਫਿਲਮਾਂ, ਬੜੇ ਨਾਮੀ ਐਕਟਰਾਂ ਦੀ ਫਿਲਮਾਂ shoot ਹੋਈਆਂ ਉੱਥੇ, ਜਿਵੇਂ ਐਮੀ ਵਿਰਕ ਹੋ ਗਿਆ ਤੇ ਜਾਂ ਅਮਰਦੀਪ ਸਿੰਘ ਹੋ ਗਿਆ ਡਾਇਰੈਕਟਰ, ਅਮਰਿੰਦਰ ਗਿੱਲ ਹੋ ਗਿਆ, ਸਿੱਧੂ ਮੂਸੇਵਾਲਾ ਸਾਹਿਬ ਵੀ ਉੱਥੇ ਆਏ ਹੋਏ ਨੇ, ਸਰਗੁਣ ਮਹਿਤਾ ਤੇ ਨਿਮਰਤ ਖਹਿਰਾ, ਗਿੱਲ ਸਾਹਿਬ, ਗਿੱਲ ਸਾਹਿਬ ਦਾ ਪਿੰਡ ਚਲੋ ਨਾਲ ਹੈ। ਤੇ ਪਰ ਆਇਆ ਵੀ ਉੱਥੇ ਬਹੁਤ ਸਾਰੀਆਂ ਫਿਲਮਾਂ ਜਿਹੜੀਆਂ shoot ਹੋਈਆਂ। ਤੇ ਬਾਕੀ ਜਦੋਂ ਤੁਸੀਂ Location ਵੇਖੋਗੇ ਤੁਹਾਨੂੰ ਆਪ ਹੀ ਪਤਾ ਲੱਗ ਜਾਊਗਾ। ਤੇ ਬਾਈ ਦਾ ਲਾਈਨ ਪ੍ਰੋਡਕਸ਼ਨ ਦਾ ਵੀ ਕੰਮ ਹੈ ਤੇ ਵਧੀਆ ਫੈਮਿਲੀ ਹੈ, ਸਰਦਾਰ ਬੰਦਾ ਹੈ। ਤੇ ਬਾਕੀ ਜਦੋਂ ਤੁਸੀਂ ਦੇਖੋਗੇ ਘਰ ਤੁਹਾਨੂੰ ਪਤਾ ਲੱਗ ਜਾਊ ਬਾਈ ਨੇ ਜਿਹੜਾ ਵਿਰਸਾ ਕਿੰਨਾ ਸਾਂਭ ਕੇ ਰੱਖਿਆ ਹੋਇਆ ਹੈ। ਤੇ ਇੱਥੋਂ ਤੱਕ ਕਿ ਬਾਈ ਕੋਲ ਜਿਹੜੇ ਭਾਂਡੇ ਆ ਉਹ ਵੀ ਉਹ ਪੁਰਾਣੇ ਉਵੇਂ ਸਿਲਵਰ ਦੇ ਹੁੰਦੇ ਜਾਂ ਆਪਣੇ ਚਾਂਦੀ ਦੇ ਬਰਤਨ ਹੈ, ਪਿੱਤਲ ਦੇ ਬਰਤਨ ਹੈ, ਸਾਰੇ ਉਹ ਸਾਂਭ ਕੇ ਰੱਖੇ ਹੋਏ ਆ। ਤੇ ਆਜੋ ਕਰਾਂ ਚੱਲਦੇ ਆ, ਦਿਖਾਉਣੇ ਆ ਤੁਹਾਨੂੰ। ਲਓ ਜੀ ਪਹੁੰਚ ਚੁੱਕੇ ਹਾਂ ਅਸੀਂ ਢਿੱਲੋਂ ਸਾਹਿਬ ਦੇ ਘਰੇ। ਵਾਹ ਵੀ ਵਾਹ, ਆਹ ਹਵੇਲੀ ਉਹ। ਸਤਿ ਸ਼੍ਰੀ ਅਕਾਲ ਬਾਈ, ਮੈਂ ਹਵੇਲੀ ਦਿਖਾ ਰਿਹਾ ਸੀ, ਮੈਂ ਕਿਹਾ ਜ਼ਿਆਦਾ ਤਾਜ਼ੀਆਂ ਕਰਕੇ। ਸਤਿ ਸ਼੍ਰੀ ਅਕਾਲ। ਤਕੜੇ ਹੋ, ਸੁਣਾ ਠੀਕ ਹੈ? ਹਾਂਜੀ ਵਧੀਆ, ਠੀਕ ਠਾਕ।
ਕੀ ਹਾਲ ਹੈ?
ਇਸ ਸਾਈਡ ਸੈੱਟ ਲੱਗਿਆ ਸੀ ਤੇ ਉਸ ਸਾਈਡ ਲੱਗਿਆ ਸੀ ਲਾਹੌਰੀਏ ਦਾ, ਸ਼ਾਇਦ ਤੁਹਾਨੂੰ ਮਾੜਾ ਮੋਟਾ ਯਾਦ ਆ ਜੇ। ਬਾਕੀ ਬਾਈ ਕੋਲ ਪੁਰਾਣੇ ਵਹੀਕਲ ਵੀ ਬਹੁਤ ਹੈ ਤੇ ਬਾਕੀ ਬਾਈ ਪੁਰਾਣੀ ਚੀਜ਼ ਨੂੰ ਪਸੰਦ ਕਰਦੇ ਆ। ਆਹ ਦੇਖੋ, ਮਤਲਬ ਉਹ ਉਧਰ ਰੈੱਡ ਕਲਰ ਕਰਿਆ ਹੋਇਆ ਸੀ, ਹੁਣ ਰੰਗ ਚੇਂਜ ਕਰਿਆ, ਸ਼ੂਟਿੰਗ ਦੇ ਹਿਸਾਬ ਨਾਲ ਚੇਂਜ ਕਰਨਾ ਪੈਂਦਾ।
ਆ ਬਾਹਰਲੀ ਸਾਈਡ ਤੋਂ ਹੈ ਤੇ ਬਾਕੀ ਤੁਹਾਨੂੰ ਉੱਥੇ ਜਾ ਕੇ ਵੀ ਦਿਖਾਉਣੇ ਗਾਂਹ ਜਾ ਕੇ। ਤੇ ਬਾਈ ਮਤਲਬ ਐ ਨਹੀਂ ਵੀ ਇਕੱਲੀਆਂ ਬਰਤਨ ਪੁਰਾਣੇ ਜਾਂ ਹੋਰ, ਤੁਸੀਂ ਵੇਖ ਲਓ ਵੀ ਵੈਸੇ ਨਵਿਆਂ ਨੂੰ ਤਾਂ ਪਤਾ ਨਹੀਂ ਹੋਣਾ, ਹਾਰੇ 'ਚ ਜਿਵੇਂ ਦਾਲ ਬਣਦੀ ਹੁੰਦੀ ਸੀ ਤੇ ਜਾਂ ਦੁੱਧ ਹੁੰਦਾ ਸੀਗਾ ਜਿਵੇਂ ਕੱਚਾ, ਉਹ ਅੱਜ ਵੀ ਬਾਈ ਦੇ ਘਰੇ ਮਤਲਬ ਹੈਗਾ ਤੇ ਉਹ ਸਰਵ ਵੀ ਕਰਦੇ ਆ। ਵੀ ਐਂ ਵੀ ਨਹੀਂ ਇਕੱਲਾ ਵੀ ਸ਼ੋਕੇਸ ਨੂੰ ਰੱਖਿਆ ਹੋਇਆ। ਅੱਜ ਕੱਲ੍ਹ ਕਈ ਘਰਾਂ ਤੁਸੀਂ ਵੇਖਿਆ ਹੋਣਾ ਸ਼ੋਕੇਸ ਨੂੰ ਚੁੱਲ੍ਹੇ ਚਾਲੇ ਰੱਖ ਦਿੰਦੇ ਆ, ਪਰ ਸਹੀ ਕੰਮ ਆ। ਹੁਣ ਤੁਹਾਨੂੰ ਦਿਖਾਉਣੇ ਇੱਥੇ ਵੈਨਿਟੀ ਵੈਨਾਂ ਖੜਦੀਆਂ ਹੁੰਦੀਆਂ ਤੇ ਬਹੁਤ ਫਿਲਮਾਂ ਦੀ ਸ਼ੂਟਿੰਗ ਹੋਈ ਹੈ ਤੇ ਹੋਣ ਜਾ ਰਹੀ ਹੈ। ਬਾਈ ਨੇ ਆਪ ਵੀ ਫਿਲਮਾਂ 'ਚ ਕੰਮ ਕਰਿਆ, ਪਿੱਛੇ ਸੈਕਟਰ ਸਤਾਰਾਂ ਹੀ ਉਹ 'ਚ ਵੀ ਕੰਮ ਕਰਿਆ। ਆਹ ਦੇਖੋ ਇੱਥੇ ਵੈਨਿਟੀ ਵੈਨਾਂ ਖੜਦੀਆਂ ਹੁੰਦੀਆਂ, ਜਿਹੜੇ ਮੇਨ Actor ਉਹਨਾਂ ਦੀਆਂ ਜਮਾਂ ਨੇੜੇ ਲੱਗ ਜਾਂਦੀਆਂ, ਬਾਕੀ ਕੋਈ ਮਾੜਾ ਮੋਟਾ ਦੂਰ। ਤੇ ਉਹਦਾ ਕਾਰਨ ਤਾਂ ਹੀ ਹੁੰਦਾ, ਹੋਰ ਐਂ ਕਿਸੇ ਨਾਲ ਕੋਈ ਈਰਖਾ ਤਾਂ ਨਹੀਂ ਹੁੰਦੀ, ਪਰ ਵੀ ਥੋੜ੍ਹਾ ਜਿਹਾ ਕਰਾਊਡ ਜਿਹੜਾ ਉਹ ਤੁਹਾਨੂੰ ਪਤਾ ਵੀ ਤੰਗ ਤੁੰਗ ਕਰਦਾ ਫੋਟੋ ਖਿਚਾਉਣ ਵੇਲੇ, ਤਾਂ ਤਾਂ ਕਰਕੇ ਮਾੜੀ ਮੋਟੀ ਸੈਟਿੰਗ ਕਰਨੀ ਪੈਂਦੀ ਹੈ। ਬਾਕੀ ਆ ਰੋਡ 'ਤੇ ਲੱਗ ਜਾਂਦੀਆਂ। ਤੇ ਜ਼ਿਆਦਾ ਵੀਡੀਓ ਆਪਾਂ ਤਾਂ ਨਹੀਂ ਹੋਣੀ, ਫਿਰ ਬਾਈ ਦੀ ਫੈਮਿਲੀ ਰਹਿੰਦੀ ਹੈ ਨਾ, ਤੇ ਤਾਂ ਕਰਕੇ ਦਿੱਕਤ ਆ ਜਾਂਦੀ ਹੈ ਤੇ ਚੰਗਾ ਵੀ ਨਹੀਂ ਲੱਗਦਾ। ਜਿਵੇਂ ਸ਼ੂਟਿੰਗ ਮੇਰੇ ਘਰ ਵਿਹਲਾ ਹੁੰਦਾ ਉਦੋਂ ਅਲੱਗ ਗੱਲ ਹੁੰਦੀ ਹੈ, ਤੇ ਨਾ ਹੀ ਆਪਾਂ ਆਖਿਆ ਹੈਗਾ। ਤੇ ਬਾਕੀ ਭਰਾਵਾਂ ਵਾਲਾ ਪਿਆਰ ਆ ਬਾਈ ਨਾਲ। ਹੁਣ ਆਊਗਾ ਜੀ ਇੱਥੇ ਮਾਮਾ ਜੀ ਦੇ ਘਰ, ਤੇ ਅਕਸਰ ਹੀ ਤੁਸੀਂ ਪੁਰਾਣੀਆਂ ਫੋਟੋਆਂ ਮੇਰੀਆਂ ਵੇਖੀਆਂ ਹੋਣੀਆਂ ਤੁਸੀਂ ਗਿੱਲ ਸਾਹਿਬ ਨਾਲ, ਮੈਂ ਤੇ ਬਾਈ ਗੁਰਜੋਤ ਮਾਮਾ ਜੀ ਦੇ ਘਰੇ ਆਉਂਦੇ ਹੁੰਦੇ ਸੀ। ਹੁਣ ਮਾਮਾ ਜੀ ਨਹੀਂ ਰਹੇ, ਤੇ ਸਾਹਮਣੇ ਆ ਕੇ ਤੁਹਾਨੂੰ ਉਹ ਵੀ ਦਿਖਾਉਣੇ ਆ। ਗਿਆ ਮਾਮਾ ਜੀ ਦੇ ਘਰ। ਇਹ ਮਤਲਬ ਦੋ ਭਰਾਵਾਂ ਦਾ ਜਮਾਂ ਜੁਆਇੰਟ ਘਰ ਹੈ, ਬੜਾ ਸੋਹਣਾ ਬਣਿਆ ਹੋਇਆ। ਮਤਲਬ ਇੱਕੋ ਜਿਹੇ ਘਰ ਪਾਏ ਹੋਏ ਆ, ਪਰ ਹੈ ਉਹ ਅੱਡੋ ਵੱਡ ਤੇ ਪਰ ਘਰ ਜੁਆਇੰਟ ਆ, ਮਤਲਬ ਰਿਹਾਇਸ਼ ਅੱਡੋ ਵੱਡ ਆ। ਗਿਆ ਇੱਥੋਂ ਦਾ ਅਕਾਲੀ ਦਲ ਦਾ ਲੀਡਰ ਵੀ ਹੈ ਕਾਕਾ ਭਾਈ ਕਰ, ਉਹਨੂੰ ਵੀ ਤੁਸੀਂ ਜਾਣਦੇ ਹੋਵੋਗੇ ਸ਼ਾਇਦ। ਤੇ ਵਧੀਆ ਪਿੰਡ ਆ, ਸਰਦਾਰਾਂ ਦਾ ਪਿੰਡ ਆ। ਹੁਣ ਚੱਲਦੇ ਆਂ ਜੀ ਵਾਪਸੀ ਘਰਾਂ ਨੂੰ, ਘਰੇ ਆ ਕੇ ਰੂਬਰੂ ਹੁੰਨੇ ਆ। ਸਿੱਧੂ ਸਾਹਿਬ ਸਾਡੇ ਕੋਲ ਪਹੁੰਚ ਚੁੱਕੇ ਸੀਗੇ, ਤੁਹਾਨੂੰ ਪਤਾ ਹੀ ਹੈ। ਤੇ ਹੁਣ ਸਿੱਧੂ ਸਾਹਿਬ ਕੀ ਕਰ ਰਹੇ ਨੇ ਤੁਸੀਂ ਆਪ ਦੇਖ ਲਓ। ਸਿੱਧੂ ਸਾਹਿਬ ਕੀ ਹਾਲ ਹੈ?
ਠੀਕ ਆ।
ਕੀ ਵੇਖੀ ਜਾਂਦੇ ਹੋ?
ਮੋਟੂ ਪਤਲੂ।
ਅੱਛਾ ਜੀ, ਤੁਹਾਨੂੰ ਕਿਹੜਾ ਪਸੰਦ ਹੈ ਇਹਨਾਂ ਚੋਂ?
ਮੋਟੂ ਪਤਲੂ ਆ।
ਦੋਨੇ ਪਸੰਦ ਹੈ?
ਹਾਂ।
ਤੇ ਮਿਲਣਾ ਕਿਹਨੂੰ ਚਾਹੁੰਦੇ ਤੁਸੀਂ, ਮੋਟੂ ਨੂੰ ਕਿ ਪਤਲੂ ਨੂੰ?
ਮੋਟੂ ਨੂੰ।
ਮੋਟੂ ਨੂੰ?
ਹੂੰ।
ਤੇਰਾ ਮਾਮਾ ਹੀ ਪਤਲਾ ਹੀ ਹੈ ਕਿ ਮੋਟਾ?
ਮੋਟਾ।
ਮੈਂ ਤਾਂ ਜਮਾਂ ਫਿੱਟ ਆ ਪੁੱਤ।
ਫੱਟ ਨਹੀਂ, ਮੋਟਾ ਨੂੰ।
ਮੋਟਾ ਹੈ? ਤੇ ਫਿਰ ਮੈਂ ਪਤਲਾ ਕਿਵੇਂ ਹੋਊਂਗਾ, ਦੱਸ ਮੈਨੂੰ ਕੋਈ ਰਾਏ ਦੇ।
ਨਹੀਂ, ਤੂੰ ਕਹਿ ਦੇ ਕਿ ਪੰਦਰਾਂ ਕਿਲੋ ਘੱਟ ਜੇ ਮੈਂ ਫਿੱਟ ਹਾਂ।
ਹਾਂ, ਜਿਵੇਂ
ਹਾਂ, ਜਿੰਮ ਕਰਿਆ ਜਿੰਮ ਕਰਿਆ ਕਰ ਫਿਰ ਪਤਾ ਲੱਗ।
ਤੇ ਖਾਣਾ ਪੀਣਾ ਕੀ ਬੰਦ ਕਰਨਾ?
ਲੈ ਜੋ।
ਹਾਂ,
ਤੇ
ਹੋਰ ਪਕੌੜੇ ਖਾ ਸਕਦਾ ਕਿ ਨਹੀਂ?
ਨਹੀਂ, ਕੁਛ ਵੀ ਨਹੀਂ ਖਾ ਸਕਦਾ।
ਹਾਂ,
ਕੱਲੀ ਹੈ ਨਾ, ਤਾਕਤਾਂ ਦੀਆਂ ਚੀਜ਼ਾਂ ਖਾ ਸਕਦਾ।
ਜਿਵੇਂ ਜੂਸ ਜਾਸ ਹੋਰ ਕੁਝ ਪੀ ਸਕਦੇ ਆ, ਫਿਰ ਫਿੱਟ ਹੋ ਜਾਊਗਾ, ਡੋਲੇ ਨਿਕਲੇ ਹੋਣਗੇ।
ਹੋਰ ਹੋਰ
ਚੱਲ ਠੀਕ ਹੈ ਫਿਰ।
ਹਾਂਜੀ, ਅੱਜ ਅਸੀਂ ਵੀਡੀਓ ਬਣਾਉਣ ਲੱਗੇ ਆ ਭੂਤਾਂ ਵਾਲੀ, ਤੇ ਆਹ ਸਾਡੇ ਇੱਕ ਨਵੇਂ ਨਵੇਂ ਭੂਤ ਬਣੇ ਆ ਗਿਆਨੀ ਜੀ, ਪਹਿਲੀ ਵਾਰ ਆ ਰਹੇ ਵੀਡੀਓ 'ਚ, ਤੇ ਇੱਕ ਸਾਡਾ ਕਾਸ਼ੀ ਤੇ ਸਤਨਾਮ ਤੇ ਇੱਕ ਆਹ ਮੂੰਗੀ ਡਾਨ ਸ਼ੰਟੀ ਵੀ ਆ ਗਿਆ ਇੱਧਰ ਸਾਡਾ ਸੇਠ, ਤੇ ਇੱਕ ਆਹ ਸਾਡੀ ਆ ਗਈ ਭੂਤਨੀ,
ਹੁਣ ਤਾਂ ਲੋੜੀ ਸਾਡੇ ਪੋਤੇ ਬੜਾ ਘੈਂਟ ਬਣਾ। ਮੈਂ ਤਾਂ ਜਾਣਦੇ ਹੋ ਤੁਸੀਂ। ਕਿਹੜਾ ਲੱਗਦਾ ਪੁੱਤ? ਹਾਂ, ਤੂੰ ਆਹ ਕੰਮ ਚਲਾ।
ਮੈਂ ਭੂਤ ਨਾ
ਤੇ ਇੱਕ ਵੰਸ਼ ਕਵਾੜੀ ਆ ਗਿਆ ਸਾਡਾ ਆਪਣਾ।
ਲਓ ਜੀ, ਵੀਡੀਓ ਬਣ ਰਹੀ ਹੈ ਭੂਤਾਂ ਵਾਲੀ, ਸਾਡੇ ਜਵਾਕ ਆ ਗਏ ਆ।
ਔਰ ਆ ਅੱਜੂ ਮਾਣਾ ਜੀ, ਆ ਰਵੀ ਕੈਨੇਡਾ ਵਾਲਾ ਮੁੰਡਾ, ਆਹ ਮੁੰਡਾ ਹੈਗਾ ਹਬੋਰ ਤੋਂ।
ਹਾਂ,
ਪੁੱਠੇ ਕੰਮ ਕਰਨ ਵਾਲਾ ਮੁੰਡਾ।
ਰੰਧਾਵਾ ਸਾਹਿਬ ਆ ਗਏ।
ਅਸੀਂ ਹੁਣ ਵੀਡੀਓ shoot ਕਰ ਰਹੇ ਆ
ਰੈਡੀ ਹੈ? ਇੱਕ ਦੋ ਤਿੰਨ ਕੱਟ। ਹੁਣ ਮੈਂ ਪਹਿਲਾ ਰੋਲ ਕੀ ਦਾ? ਪਹਿਲਾਂ ਉਹੀ ਬੰਦੇ ਆਉਣ। ਚੱਲ ਬੈਠ ਜਿੱਥੇ ਦਾ ਰੋਲ ਗਿਆਨੀ ਤੂੰ ਜਾ।
ਤੇ ਹੁਣ ਡਿਸਾਈਡ ਕਰੀ ਜਾਂਦੇ ਕਿਹਦਾ ਕਿਹਦਾ ਰੋਲ ਹੋਊਗਾ, ਤੇ ਉਹਨੂੰ ਆਖੀ ਜਾਂਦੇ ਆਦਮੀ ਪੋਜੀਸ਼ਨਾਂ ਲੈ ਲਓ, ਤੇ ਕਿਹੜਾ ਕਿੱਥੇ ਰਹੂਗਾ ਤੇ ਕਿਹੜਾ ਕਿਵੇਂ ਬੋਲੂਗਾ, ਸਾਰਾ ਦੱਸੀ ਜਾਂ ਸਮਝਾਈ ਜਾਂਦੇ ਆ। ਮਾਨ ਸਾਹਿਬ ਨਾਲ ਹੈਗੇ ਇਹਨਾਂ ਦੇ ਡਾਇਰੈਕਟਰ ਅੱਜੂ, ਤੇ ਨਾਲ ਇੱਕ ਸਤਨਾਮ ਹੈ, ਦੋਨੇ ਡਾਇਰੈਕਟ ਕਰਦੇ ਆ ਇਹ ਵੀ ਕਿਵੇਂ ਕਿਵੇਂ ਕਰਨਾ ਹੈ।
ਗੋਪੀ, ਗੱਲ ਸੁਣ ਲਓ ਬਈ,
ਇਹ ਸ਼ਾਇਦ ਵੀਡੀਓ ਦੇ ਵਿੱਚ ਵੀ ਆ ਸਕਣ। ਤੇ ਜਿਹੜਾ ਸਾਡਾ ਕੈਨੇਡਾ ਵਾਲਾ ਮੁੰਡਾ ਤਾਂ ਬੜਾ ਜ਼ੋਰ ਲੱਗੀ ਜਾਂਦਾ ਵੀ ਕਿੱਥੇ ਕਿੱਥੇ ਕਿਵੇਂ ਕਰਨਾ ਹੈ। ਤੇ ਇਧਰੋਂ
ਬਾਣਾ ਕਿੱਥੇ ਬੰਦੇ ਨੂੰ ਤੈਨੂੰ ਦੱਸ ਯਾਰ, ਇੱਥੇ ਬੈਠ।
ਇਧਰੋਂ ਛੋਟੇ ਛੋਟੇ ਸਾਡੇ ਬੱਚੇ।
ਵੜਿਆ ਪਿਆ ਹੈ।
ਹਾਂ ਪੁੱਤ ਦੱਸੋ।
ਉਹ ਸਰਫਿੰਗ ਡਾਂਸ ਰੈਡੀ ਤਾਂ ਹੋਈ ਜਾਂਦਾ shoot. ਉਹ ਦੇਖੋ, ਅਸੀਂ ਵੀ ਵੀਡੀਓ ਬਣਾ ਰੱਖੀ ਹੈ, ਤੁਸੀਂ ਸ਼ਾਰਟਸ ਬਣਾਉਂਦੇ ਬਈ।
ਹਾਂ ਹਾਂ,
ਬਈ ਉਧਰ ਉਹਰੇ ਸਰਫ।
ਆਹ ਡਿਸਕਸ ਹੋਈ ਜਾਂਦੀ ਹੈ ਵੀ ਕਿਵੇਂ ਕਿਵੇਂ ਕਰਨਾ।